ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਪ੍ਰੈਕਟਿਸ ਸੈੱਟ 14 ਦੇ ਚੌਥੇ ਪੈਰੇ ਦੇ ਉੱਤੇ ਆ ਗਏ। ਧਿਆਨ ਦੇ ਨਾਲ ਪੜਾਂਗੇ ਤੇ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਸੋਵਰਨ ਵਿੱਚ ਪੜ੍ਹਾਈ ਦੇ ਨਾਲ ਨਾਲ ਮਾਰੀਆ ਨੂੰ ਆਪਣੇ ਖਰਚੇ ਪੂਰੇ ਕਰਨ ਲਈ ਕੁਝ ਕੰਮ ਵੀ ਕਰਨੇ ਪਏ। ਠੀਕ ਹੈ ਬੇਟਾ, ਸੁਵਰਨ ਕਿਸੇ ਜਗ੍ਹਾ ਦਾ ਨਾਮ। ਤਾਂ ਕਹਿੰਦਾ ਮਾਰੀਆ ਨੂੰ ਆਪਣੇ ਖਰਚੇ ਪੂਰੇ ਕਰਨ ਲਈ ਉੱਥੇ ਕੰਮ ਵੀ ਕਰਨੇ ਪਏ। ਉਸ ਦੀ ਜੀਵਨ ਸ਼ੈਲੀ ਬਹੁਤ ਸਾਦੀ ਸੀ। ਉਹ ਇੱਕ ਕਮਰੇ ਵਿੱਚ ਰਹਿੰਦੀ ਸੀ ਜਿਸ ਵਿੱਚ ਕਿਸੇ ਕਿਸਮ ਦੀ ਕੋਈ ਸਹੂਲਤ ਨਹੀਂ ਸੀ। ਫਿਰ ਵੀ ਮਾਰੀਆ ਬਹੁਤ ਖੁਸ਼ ਸੀ। ਪਹਿਲੇ ਸਾਲ ਵਿੱਚ ਉਹ ਭੌਤਿਕ ਵਿਗਿਆਨ ਦੀ ਪ੍ਰੀਖਿਆ ਵਿੱਚ ਪਹਿਲੇ ਨੰਬਰ 'ਤੇ ਆਈ ਸੀ। ਕੌਣ ਬੇਟਾ? ਮਾਰੀਆ। ਅਤੇ ਦੂਜੇ ਸਾਲ ਗਣਿਤ ਦੀ ਪ੍ਰੀਖਿਆ ਵਿੱਚ ਦੂਜੇ ਨੰਬਰ 'ਤੇ ਆਈ ਸੀਗੀ। ਠੀਕ ਹੈ ਬੇਟਾ। ਅੱਗੇ ਕਹਿੰਦਾ, ਇਸ ਤੋਂ ਇਲਾਵਾ ਉਸ ਦੀ ਵਿਗਿਆਨੀ ਬਣਨ ਦੀ ਇੱਛਾ ਵੀ ਪੂਰੀ ਹੋ ਰਹੀ ਸੀ। ਉਨ੍ਹੀਂ ਦਿਨੀਂ ਕਿਸੇ ਵੀ ਔਰਤ ਲਈ ਇਹ ਬਹੁਤ ਮਾਣ ਵਾਲੀ ਗੱਲ ਸੀ। ਪੈਰਿਸ ਵਿੱਚ ਮਾਰੀਆ ਦਾ ਵਿਆਹ ਪ੍ਰੋਫੈਸਰ ਕਿਊਰੀ ਨਾਲ ਹੋਇਆ। ਤਾਂ ਬੇਟਾ, ਇਹ ਪੈਰਾ ਆਪਾਂ ਪੜ੍ਹ ਲਿਆ, ਠੀਕ ਹੈ। ਤਾਂ ਉਹਦੇ ਤੋਂ ਬਾਅਦ ਦੇ ਵਿੱਚ ਆਪਾਂ ਇਹਦੇ ਪ੍ਰਸ਼ਨਾਂ ਦੇ ਉੱਤਰ ਦੇਵਾਂਗੇ। ਕਹਿੰਦਾ, ਮਾਰੀਆ ਨੂੰ ਸੋਵਰਨ ਵਿਖੇ ਪੜ੍ਹਦਿਆਂ ਕੰਮ ਕਰਨਾ ਪਿਆ, ਮਨੋਰੰਜਨ ਲਈ, ਸ਼ੌਂਕ ਲਈ, ਅਮੀਰ ਬਣਨ ਲਈ, ਖਰਚਿਆਂ ਲਈ। ਤਾਂ ਆਪਾਂ ਪੈਰੇ 'ਚ ਪੜ੍ਹਿਆ ਸੀ, ਖਰਚਿਆਂ ਦੀ ਪੂਰਤੀ ਲਈ ਉਹਨੂੰ ਕੰਮ ਕਰਨਾ ਪਿਆ ਸੀਗਾ। ਅੱਗੇ, ਮਾਰੀਆ ਦੀ ਜੀਵਨ ਸ਼ੈਲੀ ਕਿਹੋ ਜਿਹੀ ਸੀਗੀ? ਦਿਖਾਵੇ ਨਾਲ ਭਰਪੂਰ, ਸਾਦਗੀ ਨਾਲ ਭਰਪੂਰ, ਤਣਾਅ ਨਾਲ ਭਰੀ। ਤਾਂ ਬੇਟਾ, ਆਪਾਂ ਪੜ੍ਹਿਆ ਸੀ ਸਾਦਗੀ ਨਾਲ ਭਰਪੂਰ ਸੀ ਇਹ, ਠੀਕ ਹੈ। ਅੱਗੇ, ਉਹ ਕਿਸ ਇਮਤਿਹਾਨ ਵਿੱਚ ਪਹਿਲੇ ਨੰਬਰ 'ਤੇ ਆਈ ਸੀਗੀ? ਠੀਕ ਹੈ, ਤਾਂ ਆਪਾਂ ਬੇਟਾ ਪੈਰੇ 'ਚ ਪੜ੍ਹਿਆ ਸੀ ਵੀ ਉਹ ਭੌਤਿਕ ਵਿਗਿਆਨ ਦੀ ਪ੍ਰੀਖਿਆ ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆਈ ਸੀ। ਅੱਗੇ ਕਹਿੰਦਾ ਪਿਆ, ਮਾਰੀਆ ਦਾ ਵਿਆਹ ਕਿਸ ਨਾਲ ਹੋਇਆ? ਤਾਂ ਆਪਾਂ ਬੇਟਾ ਪੜ੍ਹਿਆ ਸੀ ਪ੍ਰੋਫੈਸਰ ਕਿਊਰੀ ਦੇ ਨਾਲ ਮਾਰੀਆ ਦਾ ਵਿਆਹ ਜਿਹੜਾ ਹੋਇਆ ਸੀ। ਠੀਕ ਹੈ। ਜੇ ਇਹ ਬੇਟਾ ਉਹੀ ਮੈਰੀ ਕਿਊਰੀ ਚੱਲ ਰਿਹਾ ਜਿਹਨੇ ਆਪਾਂ ਰੇਡੀਅਮ, ਤੁਸੀਂ ਪੜ੍ਹਦੇ ਆ ਨਾ, ਰੇਡੀਅਮ ਤੇ ਪੋਲੋਨੀਅਮ ਤੱਤਾਂ ਦੀ ਖੋਜ ਕੀਤੀ ਸੀ, ਉਹਨਾਂ ਦੇ ਬਾਰੇ ਚੱਲ ਰਿਹਾ ਹੈ। ਠੀਕ ਹੈ। ਅੱਗੇ ਆ ਗਿਆ, ਕਹਿੰਦਾ ਔਰਤ ਸ਼ਬਦ ਦਾ ਵਿਰੋਧੀ, ਆਪੋਜ਼ਿਟ ਸ਼ਬਦ ਕੀ ਹੈ? ਤਾਂ ਬੇਟਾ, ਔਰਤ ਦਾ ਆਪੋਜ਼ਿਟ ਕੀ ਆਊਗਾ? ਪੁਰਸ਼। ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 20, ਤੇ ਇਹਦੇ ਨਾਲ ਹੀ ਇਹ ਜਿਹੜਾ ਹੈਗਾ ਆ ਪੈਰਾ ਕੰਪਲੀਟ ਹੋ ਗਿਆ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।